ਪਤਾ ਨਹੀਂ ਖਿਆਲ ਤੁਹਾਡੀ ਪਕੜ 'ਚ ਆਏਗਾ ਕਿ ਨਹੀਂ। ਮੈਂ ਜਿਨ੍ਹਾਂ ਕੋਲ ਗੁਰਬਾਣੀ ਗ੍ਰਾਮਰ ਪੜ੍ਹਦਾ ਰਿਹਾ, ਮਹਾਨਦੀ ਉੜੀਸਾ ਦੇ 'ਚ ਵਗਦੀ ਹੈ ਤੇ ਉੱਥੇ ਇੱਕ ਇਤਿਹਾਸਕ ਅਸਥਾਨ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਮਹਾਨਦੀ ਦੇ ਕੰਢੇ ਤੇ ਗੁਰਦੁਆਰਾ ਦਾਤਨ ਸਾਹਿਬ। ਜਗਨਨਾਥਪੁਰੀ ਤੋਂ ਵਾਪਸੀ ਤੇ ਸਤਿਗੁਰੂ ਉੱਥੇ ਪੰਦਰਾਂ ਕੁ ਦਿਨ ਰਹੇ ਨੇ। ਇਤਿਹਾਸਕ ਅਸਥਾਨ ਬਣਿਆ ਹੈ। ਮਹਾਨਦੀ ਦੇ ਕੰਢੇ ਤੇ ਮੈਂ ਉਹਨਾਂ ਬਾਬਿਆਂ ਨੂੰ ਮਿਲਣ ਵਾਸਤੇ ਚਲਿਆ ਗਿਆ। ਬਾਅਦ ਵਿੱਚ ਪਤਾ ਚੱਲਿਆ ਉਹ ਸਵੇਰੇ ਸਵੇਰੇ ਨਿਕਲ ਜਾਂਦੇ ਨੇ ਮਹਾਨਦੀ ਦੇ ਕੰਢੇ ਦੇ ਕਿਧਰੇ ਦੂਰ, ਨਿਤਨੇਮ ਕਰਕੇ ਕਥਾ ਕਰਕੇ ਫਿਰ ਨਿਕਲ ਜਾਂਦੇ ਨੇ। ਤੇ ਮੈਂ ਪਿੱਛਾ ਕੀਤਾ, ਮੀਲ ਡੇਢ ਮੀਲ ਦੀ ਵਾਟ ਹੋਵੇ ਕਿ ਇੱਕ ਦਰਖਤ ਦੇ ਥੱਲੇ ਬੈਠੇ। ਮੈਂ ਪਹੁੰਚ ਗਿਆ, ਹੱਥ ਨਾਲ ਇਸ਼ਾਰਾ ਕੀਤਾ ਨੂੰ ਬੈਠ ਜਾ। ਥੋੜ੍ਹੀ ਦੇਰ ਬੈਠਣ ਤੋਂ ਬਾਅਦ ਮੈਂ ਕਿਹਾ, ਮੈਂ ਕਿਹਾ ਬਾਬਾ ਜੀ ਸ਼ੰਕਾ ਹੈ, ਐਸਾ ਧਰਮ ਗ੍ਰੰਥਾਂ 'ਚ ਲਿਖਿਆ ਹੈ ਜਿਹੜਾ ਸਾਧੂ ਹੈ ਜਾਂ ਸੰਤ ਹੈ। ਤੁਸੀਂ ਸਾਧੂ ਹੋ ਸੰਤ ਹੋ ਇਹ ਮੈਨੂੰ ਨਹੀਂ ਪਤਾ। ਸਾਧੂ ਜੋ ਸਾਧਨਾ ਕਰ ਰਿਹਾ ਹੈ, ਸੰਤ ਜੋ ਪਹੁੰਚ ਗਏ। ਲੇਕਿਨ ਧਰਮ ਗ੍ਰੰਥਾਂ 'ਚ ਐਸਾ ਲਿਖਿਆ ਹੈ ਜੋ ਸਾਧੂ ਦੇ ਦਰਸ਼ਨ ਕਰਨ ਜਾਂਦਾ ਹੈ, ਲਬਧੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਹੋਇਆ, ਨਿਸਫਲ ਨਹੀਂ ਜਾਂਦਾ। ਔਰ ਸਨਾਤਨ ਮਤ ਦੇ ਗ੍ਰੰਥਾਂ 'ਤੇ ਇਹ ਲਿਖਿਆ ਉਹਨੂੰ ਸੌ ਅਸ਼ਵਮੇਧ ਯੱਗ ਦਾ ਫਲ ਮਿਲਦਾ ਹੈ। ਇੰਜ ਲਿਖਿਆ ਸੌ ਅਸ਼ਵਮੇਧ ਯੱਗ ਦਾ ਫਲ ਮਿਲਦਾ ਹੈ। ਕਹਿੰਦੇ ਨੇ ਦ੍ਰੋਪਦੀ ਜਦ ਬਾਲਮੀਕ ਨੂੰ ਬੁਲਾਉਣ ਵਾਸਤੇ ਗਈ ਨਾ ਬ੍ਰਹਮ ਭੋਜ ਵਾਸਤੇ, ਘਰ ਦੇ 'ਚ ਭੰਡਾਰਾ ਲੰਗਰ ਸੀ ਤੇ ਸਾਰੇ ਸਾਧੂਆਂ ਨੂੰ ਬੁਲਾਉਣਾ ਸੀ, ਤੇ ਕ੍ਰਿਸ਼ਨ ਜੀ ਨੇ ਕਹਿ ਦਿੱਤਾ ਬਾਲਮੀਕ ਨੂੰ ਵੀ ਬੁਲਾ ਕੇ ਲਿਆ। ਦੋ ਬਾਲਮੀਕ ਹੋਏ ਨੇ, ਇੱਕ ਤ੍ਰੇਤੇ 'ਚ ਹੋਇਆ, ਇੱਕ ਦੁਆਪਰ ਦੇ 'ਚ ਹੋਇਆ। ਜਿਹੜਾ ਦੁਆਪਰ ਦੇ ਸੀ ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਇੰਜ ਲਿਖਿਆ ਹੈ, ਸੁਆਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੇ ਏਤ, ਰੇ ਚਿਤ ਚੇਤ ਚੇਤ ਅਚੇਤ ਕਾਹੇ ਨਾ ਬਾਲਮੀਕ ਦੇਖ। ਗੁਰੂ ਰਾਮਦਾਸ ਜੀ ਮਹਾਰਾਜ ਉਹ ਬਾਲਮੀਕ ਨੂੰ ਕਿਉਂ ਨਹੀਂ ਦੇਖਦਾ? ਦੇਖ ਕੀ ਦੇਖੀਏ, ਸੁਆਨ ਸਤਰ ਆਜ਼ਾਦ ਸਭ ਤੇ ਕ੍ਰਿਸ਼ਨ ਲਾਵੇ ਹੇਤ। ਕੁੱਤੇ ਵੀ ਮਾਰ ਕੇ ਖਾ ਜਾਂਦਾ ਸੀ। ਸੁਆਨ ਸਤਰ, ਸੁਆਨ ਕੁੱਤਾ ਮਾਰ ਕੇ ਖਾ ਜਾਂਦਾ ਸੀ।
ਚਿੰਤਨ ਬੜਾ ਕਰਦਾ ਸੀ। ਕੁਛ ਨਾ ਲੱਭਿਆ ਤਾਂ ਕੁੱਤਾ ਵੀ ਖਾ ਜਾਂਦਾ ਸੀ। ਇਹ ਸਤਿਗੁਰ ਦੀ ਬਾਣੀ ਦਾ ਵਾਕ, ਸਵਾਨ ਸਤਰ, ਕੁੱਤੇ ਖਾਣ ਵਾਲਾ। ਅਜਾਤ ਸਭ ਤੇ, ਸਾਰੇ ਇਸ ਨੂੰ ਸ਼ੂਦਰ ਕਹਿੰਦੇ ਸਨ, ਕੋਈ ਇਹਦੀ ਛਾਇਆ ਵੀ ਨਹੀਂ ਲੈਂਦਾ ਸੀ। ਕਹਿੰਦੇ ਨੇ ਯੱਗ ਸੰਪੂਰਨ ਨਾ ਹੋਇਆ ਤੇ ਦ੍ਰੋਪਦੀ ਨੇ ਕ੍ਰਿਸ਼ਨ ਨੂੰ ਗਿਲਾ ਕੀਤਾ, ਇੰਨੀ ਮਿਹਨਤ ਕੀਤੀ, ਇੰਨੇ ਸੰਤ ਬੁਲਾਏ, ਯੱਗ ਦੀ ਸੰਪੂਰਨਤਾ ਤੇ ਹੋਈ ਨਹੀਂ। ਕਿਉਂ? ਕ੍ਰਿਸ਼ਨ ਜੀ ਨੇ ਕਿਹਾ ਸੀ, ਮੰਦਰ ਦਾ ਘੜਿਆਲ ਜੇ ਆਪੇ ਵੱਜ ਗਿਆ ਤੇ ਯੱਗ ਸੰਪੂਰਨ ਹੈ, ਵਰਨਾ ਨਹੀਂ। ਨਹੀਂ ਵਜਿਆ ਸੀ। ਤੇ ਦ੍ਰੋਪਦੀ ਕਹਿਣ ਲੱਗੀ, ਭਗਵਾਨ ਇਹ ਕੀ ਹੋ ਗਿਆ, ਇੰਨੇ ਸੰਤ ਬੁਲਾਏ, ਮੈਂ ਦਿਨ ਰਾਤ ਖੁਦ ਪਕਵਾਨ ਬਣਾਉਣ ਦੇ ਚ ਲੱਗੀ ਰਹੀ ਹਾਂ, ਭਾਂਡੇ ਸਾਫ਼ ਕੀਤੇ ਨੇ, ਰਸੋਈ ਸਾਫ਼ ਕੀਤੀ ਹੈ, ਇੱਕ ਇੱਕ ਵਸਤੂ ਨੂੰ ਪਵਿੱਤਰ ਕੀਤਾ ਹੈ, ਸਾਫ਼ ਕੀਤਾ ਹੈ, ਬਣਾਇਆ ਹੈ, ਯੱਗ ਸੰਪੂਰਨ ਨਹੀਂ ਹੋਇਆ। ਕ੍ਰਿਸ਼ਨ ਜੀ ਕਹਿਣ ਲੱਗੇ, ਮੈਂ ਤੈਨੂੰ ਕਿਹਾ ਸੀ ਨਾ ਸਾਰੇ ਸੰਤਾਂ ਨੂੰ ਲੈ ਕੇ ਆਵੇਂ, ਸਾਧੂਆਂ, ਤੂੰ ਲੈ ਕੇ ਨਹੀਂ ਆਇਆ। ਮਹਾਰਾਜ, ਸ਼ਹਿਰ ਦੇ ਚ, ਨਗਰੀ ਚ, ਹਸਤਨਾਪੁਰ ਦੇ ਜਿਤਨੇ ਸਨ ਮੈਂ ਸਾਰਿਆਂ ਨੂੰ ਲੈ ਆਈ ਹਾਂ, ਨਹੀਂ ਲੈ ਕੇ ਆਏ। ਬਾਲਮੀਕ ਨਹੀਂ ਆਇਆ। ਬਾਲਮੀਕ ਉਹ ਤੇ ਕੁੱਤੇ ਖਾਂਦਾ ਹੈ, ਸਵਾਨ ਸਤਰ, ਉਹ ਤੇ ਕੁੱਤਿਆਂ ਦਾ ਮਾਸ ਖਾ ਜਾਂਦਾ ਹੈ, ਉਹ ਤੇ ਸ਼ੂਦਰ ਹੈ। ਕ੍ਰਿਸ਼ਨ ਕਹਿੰਦੇ ਨੇ, ਤੇਰੀ ਦ੍ਰਿਸ਼ਟੀ ਸ਼ੂਦਰ ਹੈ, ਮੇਰੀ ਦ੍ਰਿਸ਼ਟੀ ਸੰਤ ਹੈ। ਤੇਰੀ ਦ੍ਰਿਸ਼ਟੀ 'ਚ ਕੁੱਤੇ ਖਾਣ ਵਾਲਾ ਹੋਵੇਗਾ, ਮੇਰੀ ਦ੍ਰਿਸ਼ਟੀ 'ਚ ਨਹੀਂ ਹੈ। ਜਾ ਹੁਣ ਨਵੇਂ ਸਿਰੋਂ ਫਿਰ ਯੱਗ ਆਰੰਭ ਕਰ, ਉਹਨੂੰ ਬੁਲਾ। ਖੈਰ ਜਦ ਗਈ, ਨਿਮਰਤਾ ਸਹਿਤ ਬੇਨਤੀ ਕੀਤੀ, ਬ੍ਰਹਮ ਭੋਜ ਤਿਆਰ ਹੈ, ਸਾਰੇ ਸਾਧੂ ਸੰਤ ਪਹੁੰਚੇ ਹੋਏ ਨੇ, ਸਵੈਮ ਕ੍ਰਿਸ਼ਨ ਜੀ ਵੀ ਪਹੁੰਚੇ ਹੋਏ ਨੇ, ਤੁਸੀਂ ਚਲੋ। ਉਹ ਕਹਿਣ ਲੱਗਿਆ, ਦ੍ਰੋਪਦੀ ਗੱਲ ਸੁਣ, ਸੌ ਅਸ਼ਵਮੇਧ ਯੱਗ ਦਾ ਫਲ ਦੇਵੇਂ ਮੈਨੂੰ, ਸੰਕਲਪ ਕਰ ਤਾਂ ਮੈਂ ਚੱਲਣਾ, ਉਂਝ ਨਹੀਂ ਚੱਲਣਾ, ਉਂਝ ਨਹੀਂ ਚੱਲਣਾ। ਇਹ ਗਾਥਾ ਹੈ, ਮਹਾਭਾਰਤ ਦੀ ਕਥਾ ਹੈ।
ਤੇ ਦ੍ਰੋਪਦੀ ਮੱਥੇ ਤੇ ਹੱਥ ਮਾਰਦੀ, ਇੱਕ ਯੱਗ ਤੇ ਸੰਪੂਰਨ ਨਹੀਂ ਹੋਇਆ ਤੇ ਸੌ ਯੱਗ ਦਾ ਫਲ ਇਹਨੂੰ ਦਿਆਂ, ਇੱਕ ਤੇ ਪੂਰਾ ਨਹੀਂ ਹੋਇਆ। ਰਿਸ਼ੀ ਜੀ ਅਜੇ ਤੇ ਇੱਕ ਵੀ ਸੰਪੂਰਨ ਨਹੀਂ ਹੋਇਆ, ਫਿਰ ਮੈਂ ਨਹੀਂ ਚੱਲ ਸਕਦਾ, ਫਿਰ ਮੈਂ ਨਹੀਂ ਆਉਣਾ। ਦ੍ਰੋਪਦੀ ਨੂੰ ਗੱਲ ਭੁੱਲ ਗਈ। ਅੱਛਾ ਰਿਸ਼ੀ ਜੀ, ਸੌ ਕੀ ਹੁਣ ਪੰਜ ਸੌ ਯੱਗ ਦਾ ਫਲ ਲਓ, ਜਿੰਨੇ ਆਖੋ ਮੈਂ ਦੇਣ ਨੂੰ ਤਿਆਰ, ਸੰਕਲਪ ਕਰਨ ਨੂੰ ਤਿਆਰ। ਹੁਣੇ ਤਾਂ ਤੂੰ ਕਹਿੰਦੀ ਸੀ ਇੱਕ ਸੰਪੰਨ ਨਹੀਂ ਹੋਇਆ। ਕਹਿੰਦੀ ਨਹੀਂ, ਸਮਝ ਆ ਗਈ, ਮੇਰੇ ਹਜ਼ਾਰਾਂ ਯੱਗ ਹੋ ਗਏ। ਉਹ ਕਿਸ ਤਰ੍ਹਾਂ? ਸ੍ਰੀ ਕ੍ਰਿਸ਼ਨ ਕਹਿੰਦੇ ਨੇ ਜਿਹੜਾ ਸੰਤ ਦੀ ਤਰਫ ਜਾਂਦਾ ਹੈ, ਸਾਧੂ ਦੀ ਤਰਫ ਜਾਂਦਾ ਹੈ, ਇੱਕ ਕਦਮ ਦਾ ਸੌ ਅਸ਼ਵਮੇਧ ਯੱਗ ਦਾ ਫਲ ਹੈ। ਤੇ ਆਪਣੇ ਘਰ ਤੋਂ ਮੈਂ ਇੱਥੇ ਤੱਕ ਚੱਲ ਕੇ ਆਈ ਹਾਂ, ਹਜ਼ਾਰਾਂ ਕਦਮ ਨੇ, ਹਜ਼ਾਰਾਂ ਅਸ਼ਵਮੇਧ ਯੱਗ ਦਾ ਫਲ ਮੇਰੀ ਝੋਲੀ 'ਚ ਪਿਆ ਹੈ, ਚਾਹੋ ਕਿਤਨਾ ਚਾਹੀਦਾ ਤੁਹਾਨੂੰ, ਮੈਂ ਦੇਣ ਨੂੰ ਤਿਆਰ। ਹੱਥ ਜੁੜ ਗਏ ਬਾਲਮੀਕ ਦੇ, ਕਹਿਣ ਲੱਗੇ ਚਲੋ ਚਲੋ। ਇਹ ਕਹਾਣੀ ਮੈਂ ਪੜ੍ਹੀ ਹੋਈ ਸੀ, ਸੁਣੀ ਹੋਈ ਸੀ। ਉਹ ਦਿਨ ਕਿਧਰੇ ਮਨ ਮੇਰਾ ਵਿਆਕੁਲ ਬੜਾ ਸੀ, ਤਾਂ ਹੀ ਮੈਂ ਮਹਾਨਦੀ ਦੇ ਕੰਢੇ ਟੋਲਦਾ ਟੋਲਦਾ ਉਹਨਾਂ ਕੋਲ ਚਲਾ ਗਿਆ। ਮਨ ਦੀ ਦਸ਼ਾ ਜਿਵੇਂ ਮੌਸਮ ਹੁੰਦਾ ਹੈ, ਕਦੀ ਸਰਦੀ ਕਦੀ ਗਰਮੀ। ਕਬਹੂੰ ਜੀੜਾ ਊਪ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀੜਾ ਥਿਰ ਨ ਰਹਿਤ ਹੈ, ਚਾਰੇ ਕੁੰਟਾਂ ਵਾਲੇ। ਤੀਹ ਪੈਂਤੀ ਸਾਲ ਪੁਰਾਣੀ ਮੈਂ ਗੱਲ ਕਰਦਾ ਪਿਆ। ਮਨ ਬੇਚੈਨ ਬੜਾ ਸੀ। ਮੈਂ ਚਲਾ ਗਿਆ, ਬੈਠ ਗਿਆ। ਇਸ਼ਾਰਾ ਉਹਨਾਂ ਨੇ ਮੈਨੂੰ ਕੀਤਾ। ਥੋੜ੍ਹੀ ਦੇਰ ਬਾਅਦ ਚੁੱਪ ਨਹੀਂ ਰਿਹਾ ਗਿਆ, ਕਿਉਂਕਿ ਮਨ ਜੋ ਬੇਚੈਨ ਸੀ। ਮੈਂ ਕਿਹਾ ਬਾਬਾ ਜੀ ਗੱਲ ਇਹ ਹੈ, ਕਹਿੰਦੇ ਨੇ ਸਾਧੂ ਦੀ ਤਰਫ ਜਾਈਏ ਹਜ਼ਾਰਾਂ ਅਸ਼ਵਮੇਧ ਯੱਗ ਦਾ ਫਲ ਮਿਲਦਾ ਹੈ, ਸਾਧੂ ਦੀ ਤਰਫ ਜਾਈਏ ਤਤ ਛਿਨ ਫਲ ਮਿਲਦਾ ਹੈ, ਮਨੁੱਖ ਖਾਲੀ ਨਹੀਂ ਰਹਿੰਦਾ। ਮੈਂ ਕਿਹਾ ਗੱਲ ਇਹ ਹੈ, ਤੁਸੀਂ ਮੈਨੂੰ ਕਹਿ ਚੁੱਕੇ ਹੋ ਮੈਂ ਮੂੰਹ ਫੱਟ ਹਾਂ, ਤਾਂ ਮੂੰਹ ਫੱਟ ਤੇ ਮੈਂ ਹੁਣ ਵੀ ਹਾਂ। ਮੈਂ ਤੁਹਾਡੇ ਕੋਲ ਇੱਥੇ ਆਇਆ ਚੱਲ ਕੇ, ਮੈਨੂੰ ਕੋਈ ਫਲ ਮਿਲਿਆ ਹੋਵੇ ਐਸਾ ਨਹੀਂ ਦਿਖਾਈ ਦਿੰਦਾ, ਜਾਂ ਫਿਰ ਤੁਸੀਂ ਸਾਧੂ ਨਹੀਂ ਹੋ, ਤੇ ਜੇ ਸਾਧੂ ਹੋ ਤਾਂ ਫਿਰ ਮੈਨੂੰ ਕੀ ਫਲ ਮਿਲਿਆ? ਮੈਨੂੰ ਕੁਝ ਫਲ ਮਿਲਿਆ ਹੋਵੇ ਐਸਾ ਮੈਨੂੰ ਨਹੀਂ ਦਿਖਾਈ ਦਿੰਦਾ।
ਤੋ ਮੈਂ ਹੁਣ ਕੀ ਆਖਾਂ, ਤੁਸੀਂ ਸਾਧੂ ਹੋ ਕਿ ਨਹੀਂ? ਮੇਰੇ ਇਸ ਤਰ੍ਹਾਂ ਦੀ ਤਰਕ ਨੂੰ ਵੇਖ ਕੇ ਇੱਕ ਦਿਨ ਕਹਿ ਬੈਠੇ ਸਨ, ਤੂੰ ਮੂੰਹ ਫੱਟ ਬੜਾ, ਜਿਹੜੀ ਗੱਲ ਨਹੀਂ ਕਹਿਣੀ ਚਾਹੀਦੀ ਕਹਿ ਦੇਣਾ। ਉਸ ਦਿਨ ਮੇਰੀ ਇਸ ਗੱਲ ਤੇ ਨਾਰਾਜ਼ ਨਹੀਂ ਹੋਏ, ਖੁਸ਼ ਹੋਏ। ਕਹਿਣ ਲੱਗੇ ਫ਼ਲ ਤੇ ਤੈਨੂੰ ਮਿਲ ਗਿਆ। ਮੈਂ ਕੀ ਮਿਲਿਆ? ਕਹਿੰਦੇ ਦੂਰੋਂ ਆਂਦਿਆਂ ਆ ਤੂੰ ਸੋਚ ਰਿਹਾ ਸੀ ਨਾ ਕਿਤਨੇ ਇਕਾਂਤ ਦੇ ਚ ਬੈਠੇ ਨੇ, ਜਪ ਪਏ ਕਰਦੇ ਨੇ, ਮੈਂ ਐਵੇਂ ਬੇਚੈਨ ਬੈਠਾ, ਮੈਨੂੰ ਕਰਨਾ ਚਾਹੀਦਾ। ਇਤਨਾ ਖਿਆਲ ਤੈਨੂੰ ਆਇਆ ਹੈ ਕਿ ਨਹੀਂ? ਮੈਂ ਕਿਹਾ ਹਾਂ ਇਤਨਾ ਖਿਆਲ ਆਇਆ, ਬਸ ਇਹ ਸ਼ੁਭ ਖਿਆਲ ਹੀ ਫ਼ਲ ਹੈ, ਔਰ ਕੀ ਹੁੰਦਾ ਹੈ, ਔਰ ਕੀ ਫ਼ਲ ਹੁੰਦਾ ਹੈ। ਫਿਰ ਮੈਂ ਪੱਲੇ ਬੰਨਿਆ, ਗੁਰਦੁਆਰੇ ਆਏ ਹੋ, ਇਹ ਆਣਾ ਵਿਅਰਥ ਨਹੀਂ ਜਾਏਗਾ, ਇੱਕ ਤਿਲ ਨਹੀਂ ਬੰਨੇ ਗਾਲੇ। ਨਹੀਂ ਕਥਾ ਸਮਝ ਚ ਆਈ, ਨਹੀਂ ਕੀਰਤਨ ਸਮਝ ਚ ਆਇਆ, ਵਿਅਰਥ ਨਹੀਂ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਤਿਤ ਪਾਵਨ ਹਰ ਬਿਰਦ ਸਦਾ, ਇੱਕ ਤਿਲ ਨਹੀਂ ਭੰਨੇ ਘਾਲੇ। ਭਰੋਸਾ ਨਾ ਟੁੱਟਣ ਦੇਣਾ। ਕਈ ਦਫਾ ਕੁਝ ਪ੍ਰਾਪਤ ਵੀ ਹੋ ਜਾਂਦਾ ਤੇ ਪਤਾ ਨਹੀਂ ਆਉਂਦਾ, ਪਰ ਹੋ ਜਾਂਦਾ ਹੈ। ਇੱਕ ਮਾਸੂਮ ਬੱਚੇ ਨੂੰ ਜੇ ਹੀਰਾ ਦੇ ਵੀ ਦਿੱਤਾ, ਉਹਨੂੰ ਸਮਝ ਤੇ ਨਹੀਂ, ਪਰ ਹੀਰਾ ਮਿਲ ਤੇ ਗਿਆ। ਕਈ ਦਫਾ ਅਚਨਚੇਤ ਜੋ ਸਾਡੀ ਝੋਲੀ 'ਚ ਗੁਰੂ ਦਰਬਾਰ ਦੇ 'ਚ ਪੈ ਜਾਂਦਾ ਹੈ, ਉਸ ਦਾ ਬੋਧ ਨਹੀਂ ਆਉਂਦਾ ਸੀ, ਪਤਾ ਨਹੀਂ ਆਉਂਦਾ। ਜਿਸ ਦਿਨ ਬੋਧ ਜਾਗਦਾ ਹੈ, ਹਿਰਦਾ ਧੰਨਵਾਦ ਨਾਲ ਭਰ ਜਾਂਦਾ ਹੈ, ਹੇ ਦਾਤਾ ਸਾਡੀ ਇਤਨੀ ਸਮਰੱਥਾ ਵੀ ਨਹੀਂ ਸੀ, ਤੂੰ ਇਹ ਦੇ ਦਿੱਤਾ ਸੀ। ਆਪਣੀ ਤੇ ਇਤਨੀ ਤੌਫੀਕ ਵੀ ਨਹੀਂ ਸੀ, ਤੂੰ ਇਹ ਦੇ ਦਿੱਤਾ ਸੀ। ਆਪਣਾ ਤੇ ਇਤਨਾ ਭਾਂਡਾ ਵੀ ਨਹੀਂ ਸੀ, ਤੂੰ ਇਤਨਾ ਭਰ ਦਿੱਤਾ ਸੀ। ਇਹ ਉਸ ਦਿਨ ਸਮਝ ਆ ਜਾਂਦੀ ਹੈ ਜਿਸ ਦਿਨ ਅੱਖਾਂ ਖੁੱਲ੍ਹਦੀਆਂ ਨੇ, ਫਿਰ ਉਸ ਦੇਣ ਦਾ ਪਤਾ ਚੱਲਦਾ ਹੈ, ਵਿਅਰਥ ਨਹੀਂ ਜਾਏਗਾ। ਪਤਿਤ ਪਾਵਨ ਹਰ ਬਿਰਦ ਸਦਾ, ਇੱਕ ਤਿਲ ਨਹੀਂ ਭੰਨੇ ਘਾਲੇ। ਅਗਰ ਇਤਨਾ ਵੀ ਵਿਸ਼ਵਾਸ ਬਚ ਗਿਆ ਨਾ ਅੱਜ, ਭਰੋਸਾ, ਚੱਲ ਪਾਓਗੇ, ਚੱਲ ਪਾਓਗੇ, ਅੰਮ੍ਰਿਤ ਵੇਲਾ ਖੁੰਝਾਓਗੇ ਨਹੀਂ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਬੜੀ ਵਰਖਾ ਹੁੰਦੀ ਹੈ ਉਸ ਵਕਤ। ਕਾਹਦੀ ਵਰਖਾ ਹੁੰਦੀ ਹੈ? ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਬੜੀ ਬਰਕਤ ਹੈ, ਬੜੀਆਂ ਮਿਹਰਾਂ ਨੇ। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਨੇ, ਦੁਆ ਕੁਨ ਬਸ਼ਬ ਚੋਂ ਗਦਾਇਆ ਸੋਜ਼। ਐ ਮਨੁੱਖ, ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਗਦਾਗਰ ਬਣ ਜਾ। ਭਿਖਾਰੀ ਨੂੰ, ਮੰਗਤੇ ਨੂੰ ਫਾਰਸੀ ਦੇ ਵਿੱਚ ਗਦਾਗਰ ਕਹਿੰਦੇ ਨੇ।
ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼। ਰਾਤ ਦੇ ਚੌਥੇ ਪਹਿਰ ਜਿਵੇਂ ਭਿਖਾਰੀ ਫਰਿਆਦ ਕਰਦਾ ਹੈ, ਜਿਵੇਂ ਭਿਖਾਰੀ ਕੂਕ ਮਾਰਦਾ ਹੈ, ਇਸ ਤਰ੍ਹਾਂ ਕੂਕਿਆ ਕਰ, ਇਸ ਤਰ੍ਹਾਂ ਆਵਾਜ਼ ਮਾਰਿਆ ਕਰ। ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਤੇ ਬਾਦਸ਼ਾਹਾਂ ਦੀ ਤਰ੍ਹਾਂ, ਮਹਾਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਅੰਮ੍ਰਿਤ ਵੇਲੇ ਮੰਗਤਾ ਬਣ ਜਾਇਆ ਕਰ, ਪੁਕਾਰ ਕਰਿਆ ਕਰ, ਬੈਲੈਂਸ ਬਰਾਬਰ ਹੋ ਜਾਂਦਾ ਹੈ। ਸਾਦੀ ਕਹਿੰਦੇ ਨੇ ਜੋ ਰਾਤ ਦੇ ਚੌਥੇ ਪਹਿਰ ਭਿਖਾਰੀ ਨਹੀਂ ਬਣਦੇ, ਮੰਗਤੇ ਨਹੀਂ ਬਣਦੇ, ਦਿਨ ਭਰ ਰੋਂਦੇ ਪਿੱਟਦੇ ਜ਼ਿੰਦਗੀ ਬਤੀਤ ਕਰਨਗੇ, ਬਾਦਸ਼ਾਹ ਨਹੀਂ ਹੋ ਸਕਣਗੇ। ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਭਾਈ ਗੁਰਦਾਸ ਜੀ ਨੇ ਬਹੁਤ ਕੁਝ ਇਸ ਤੇ ਲਿਖਿਆ ਹੈ, ਭਾਈ ਨੰਦ ਲਾਲ ਜੀ ਇਸ ਤੇ ਬਹੁਤ ਕੁਝ ਕਹਿੰਦੇ ਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਐਲਾਨੀਆ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਬੜੀ ਬਰਕਤ ਹੈ। ਹੁਣ ਇਸ ਬਰਕਤ ਦਾ ਪਤਾ ਤੇ ਨਹੀਂ ਜੀ, ਸੁਣ ਕੇ ਤੁਹਾਨੂੰ ਭਰੋਸਾ ਆ ਗਿਆ ਗੁਰੂ ਰਾਮਦਾਸ ਜੀ ਨੂੰ ਸੁਣ ਕੇ ਕੁਝ ਤੇ ਖੇਡ ਬਣੀ, ਚੱਲ ਪਾਓਗੇ, ਕਰੋਗੇ। ਅਗਰ ਕੱਲ੍ਹ ਨਹੀਂ ਕੀਤਾ ਤਾਂ ਫਿਰ ਸੁਣ ਕੇ ਭਰੋਸਾ ਨਹੀਂ ਬਣਿਆ, ਬਸ ਇੰਨੀ ਗੱਲ ਹੈ। ਇਹ ਫੈਸਲਾ ਕਰ ਲੈਣਾ ਤੁਸੀਂ, ਭਰੋਸਾ ਹੀ ਨਹੀਂ ਬਚਿਆ। ਇਹਨੇ ਅੰਧੇਰੇ 'ਚ ਪੈਰ ਨਹੀਂ ਰੱਖਿਆ, ਦਿਸਿਆ ਦਿਸਿਆ ਤੇ ਕੁਛ ਨਹੀਂ, ਪਰ ਪਹਿਲੇ ਤੇ ਅੰਧੇਰੇ 'ਚ ਹੀ ਚੱਲਣਾ ਪਿਆ, ਮਿਲਿਆ ਤੇ ਕੁਛ ਨਹੀਂ, ਚੱਲਣਾ ਪਏਗਾ। ਫ਼ਲ ਤੇ ਬਾਅਦ 'ਚ ਹੋਏਗਾ, ਬੀਜ ਤੇ ਪਹਿਲੇ ਬੋਣਾ ਪਏਗਾ, ਐਸਾ ਕਰਨਾ ਪਏਗਾ। ਪਹਿਲਾ ਮੰਨਣਾ ਸੁਣ ਕੇ ਹੁੰਦਾ ਹੈ, ਦੂਜਾ ਮੰਨਣਾ ਸ਼ਰਧਾ ਤੇ ਹੁੰਦਾ ਹੈ। ਉਹ ਜੋ ਸ਼ਰਧਾ ਨਾਲ ਮੰਨਿਆ, ਇਹ ਵੇਖ ਕੇ ਮੰਨਿਆ, ਵੇਖਿਆ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਵੇਖਿਆ। ਵੇਖ ਕੇ ਗੱਲ ਕਰ ਰਹੇ ਹਾਂ। ਦੋ ਢੰਗ ਨਾਲ ਪਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਹੈ, ਪੜ੍ਹਿਆ, ਸੁਣਿਆ ਤੇ ਬਿਆਨ ਕਰ ਰਹੇ ਹਾਂ। ਇੱਕ ਹੋਰ ਢੰਗ ਹੈ, ਸੰਤਨ ਕੀ ਸੁਨ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਜੋ ਅੱਖਾਂ ਨਾਲ ਵੇਖਿਆ ਜ਼ਬਾਨ ਨਾਲ ਕਹਿ ਰਹੇ, ਵੇਖਿਆ, ਵੇਖ ਕੇ ਕਹਿ ਰਹੇ। ਇਹ ਬਚਨ ਸਾਰੇ ਉਹ ਨੇ ਵੇਖਿਆ ਤੇ ਬੋਲੇ ਗਏ ਨੇ। ਮੈਂ ਤੁਹਾਨੂੰ ਕਥਾ ਸੁਣਾ ਰਿਹਾ ਸਤਿਗੁਰ ਦੀ ਹਜ਼ੂਰੀ ਸੌ ਫੀਸਦੀ ਸਹੀ, ਮੈਂ ਵੇਖਿਆ ਤੇ ਕੋਈ ਨਹੀਂ, ਪਰ ਭਰੋਸੇ ਨਾਲ ਸੁਣਾ ਰਿਹਾ, ਸੁਣਾ ਰਿਹਾ। ਮੈਂ ਪੜ੍ਹਿਆ, ਮੈਂ ਸੁਣਿਆ, ਭਰੋਸਾ ਹੈ, ਵੇਖਿਆ ਨਹੀਂ ਹੈ ਮੈਂ, ਲੇਕਿਨ ਇਤਨਾ ਭਰੋਸਾ ਹੈ, ਹੈ, ਹੈ।
ਸੰਤਨ ਕੀ ਸੁਨ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਭਾਵੇਂ ਬਗੀਚੇ ਦੇ ਅੰਦਰ ਕੋਈ ਦਾਖਲ ਨਾ ਹੋਇਆ ਹੋਵੇ, ਕੋਲੋਂ ਲੰਘੇ, ਕੁਝ ਮਹਿਕ ਸਵਾਗਤ ਕਰ ਜਾਂਦੀ ਹੈ। ਭਾਵੇਂ ਹਿਮਾਲਿਆ ਪਹਾੜ ਤੇ ਚੜ੍ਹਿਆ ਨਾ ਹੋਵੇ, ਕੋਲ ਪਹੁੰਚਿਆ ਹੋਵੇ, ਕੋਈ ਠੰਡੀਆਂ ਹਵਾਵਾਂ ਦਸਤਕ ਦੇ ਜਾਂਦੀਆਂ। ਭਾਵੇਂ ਪਹੁੰਚਿਆ ਤੇ ਨਹੀਂ, ਠੰਡੀਆਂ ਹਵਾਵਾਂ ਨੇ ਦੱਸ ਦਿੱਤਾ ਹੈ ਬਰਫਾਨੀ ਪਹਾੜ ਦੇ ਨੇੜੇ ਆ ਗਏ। ਬਗੀਚੇ ਦੇ ਤੇ ਚਾਰੋਂ ਪਾਸੇ ਦੀਵਾਰ ਹੈ, ਕੋਈ ਫੁੱਲ ਤੇ ਨਹੀਂ ਦਿਖਾਈ ਦੇ ਰਿਹਾ, ਪਰ ਦੀਵਾਰ ਦੇ ਕੋਲ ਪਹੁੰਚਦਿਆਂ ਵੀ ਕੁਝ ਮਹਿਕ ਨੇ ਸਵਾਗਤ ਕੀਤਾ ਹੈ, ਕੁਝ ਫੁੱਲਾਂ ਦੇ ਵਾਤਾਵਰਨ ਨੇ ਸਵਾਗਤ ਕੀਤਾ ਹੈ। ਬਸ ਚੱਲਣ ਦਾ ਇੱਕ ਬਹਾਨਾ ਬਣ ਜਾਂਦਾ ਹੈ। ਇੱਥੇ ਭਰੋਸਾ ਬੱਝ ਜਾਂਦਾ ਹੈ, ਭਰੋਸਾ ਟੁੱਟਦਾ ਨਹੀਂ। ਐਸਾ ਮਨੁੱਖ ਚੱਲਦਾ ਚੱਲਦਾ ਇੱਕ ਦਿਨ ਸ਼ਰਧਾ।